ਹੁਣ ਆਪਾਂ ਜਾਣਾ ਪਰਸੋਂ ਜਗਰਾਤੇ ਤੇ। ਨਾਲ ਨਾਲ ਸੋਚੀ ਵੀ ਜਾਂਦੀ ਹਾਂ ਕਿਹੜਾ ਸੂਟ ਪਾਵਾਂ। ਹੁਣ ਤੁਹਾਨੂੰ ਕੀ ਪਤਾ ਮੇਰੇ ਕੋਲ ਕਿਹੜੇ ਕਿਹੜੇ ਸੂਟ ਹੈ, ਹਨਾ। ਮੇਰੀ ਫਰੈਂਡ ਸਵੀਟੀ ਹੈ ਨਾ, ਉਹਨਾਂ ਦੇ ਘਰੇ ਜਗਰਾਤਾ ਹੈ। ਮੈਂ ਕਿਹਾ ਚੱਲ ਸੋਚਾਂਗੇ ਤਾਂ ਤਿਆਰ ਹੋਵਾਂਗੇ, ਹਨਾ। ਪਹਿਲਾਂ ਤਾਂ ਪਈ ਸੀ ਸਵੇਰ ਦੀ, ਮੈਂ ਸਵੇਰ ਦੀ ਕੀ ਮਤਲਬ ਕੰਮ ਕਰਕੇ ਫਿਰ ਮੈਂ ਕਿਹਾ ਚੱਲ ਉੱਠ ਕੇ ਕੰਮ ਧੰਦੇ ਲੱਗੀਏ। ਇਹ ਗਏ ਹੋਏ ਸੀ ਆਪਣੇ ਕੰਮ, ਛੁੱਟੀ ਵਾਲੇ ਦਿਨ ਕਿਸੇ ਟਾਈਮ ਇਹਨਾਂ ਨੂੰ ਕੋਲ ਆਪਣੇ ਕੰਮ ਹੁੰਦੇ ਆ, ਬਿਜ਼ੀ ਰਹਿੰਦੇ ਆ ਆਪਣੇ ਕੰਮ 'ਚ, ਮੈਂ ਆਪਣੇ ਕੰਮ ਦੇ ਵਿੱਚ, ਬਾਹਰ ਕੰਮ ਚੱਲੀ ਜਾਂਦਾ। ਆ ਤੁਹਾਨੂੰ ਦੱਸਤਾ ਸੀ ਮੈਂ ਡੱਬੇ ਲਾਏ ਸੀਗੇ ਇਹ ਵਾਲੇ ਚਿੱਟੇ, ਉਹ ਨਾ ਸਟੀਲ ਦੇ ਮਤਲਬ ਗਿੱਲੇ ਹੋ ਜਾਂਦੇ ਸੀ ਚੀਨੀ। ਸਬਜ਼ੀਆਂ ਪਾਵਾਂਗੇ, ਹਿਲਾਵਾਂਗੇ। ਗਾਜਰ, ਸ਼ਿਮਲਾ ਮਿਰਚ, ਪਿਆਜ਼, ਲਸਣ ਖੂਬ ਸਾਰਾ, ਹਰੀਆਂ ਮਿਰਚਾਂ ਤੇ ਇੱਕ ਪਾਵਾਂਗੇ ਟਮਾਟਰ, ਕਿਉਂਕਿ ਮੇਰੇ ਕੋਲ ਇੱਕੋ ਹੀ ਟਮਾਟਰ ਪਿਆ। ਟਮਾਟਰ ਵੀ ਪਾਵਾਂਗੇ ਵਿੱਚ ਹੀ, ਸਭ ਕੁਝ ਵਿੱਚ ਹੀ ਪਾਵਾਂਗੇ। ਨਮਕ ਪਾਵਾਂਗੇ, ਹਲਦੀ ਪਾਵਾਂਗੇ, ਹਲਕੀ ਜਿਹੀ ਕਾਲੀ ਮਿਰਚ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਦੋ ਚਮਚੇ ਦੇਸੀ ਘਿਓ ਦੇ ਪਾ ਕੇ। ਛੋਟੀ ਜਿਹੀ ਚੀਜ਼ ਸਿੰਪਲ ਵੀ ਬਣ ਜਾਂਦੀ ਹੈ, ਵਧੀਆ ਵੀ ਬਣ ਜਾਂਦੀ ਹੈ। ਜ਼ਿਆਦਾ ਚੀਜ਼ਾਂ ਵਿੱਚ ਪਾਉਣ ਨਾਲ ਉਹ ਬੇਸਵਾਦੀ ਵੀ ਬਣ ਜਾਂਦੀ ਹੈ, ਠੀਕ ਹੈ। ਚਲੋ ਜੀ ਕਰੀਏ ਵੀਡੀਓ ਸ਼ੁਰੂ। ਅੱਜ ਮੈਂ ਦੱਸਦੀ ਅੱਜ ਮੇਰੇ ਕੋਲੋਂ ਬੇਸਵਾਦਾ ਕੀ ਬਣ ਗਿਆ, ਠੀਕ ਹੈ। ਕੋਸ਼ਿਸ਼ ਬਥੇਰੀ ਹੁੰਦੀ ਹੈ ਆ ਵੀ ਕੁਛ ਪਾ ਕੇ ਦੇਖਦੇ ਹਾਂ, ਹੈ ਨਾ, ਖਾਣ ਪੀਣ ਵਾਲੀ ਚੀਜ਼ ਦੇ ਵਿੱਚ, ਅਤੇ ਪਰ ਉਹ ਖਾ ਕੇ ਹੀ ਪਤਾ ਚੱਲਦਾ ਕਿ ਗਲਤੀ ਸਾਡੀ ਕਿੱਥੇ ਹੋਈ ਹੈ। ਅਤੇ ਅੱਜ ਬਸ ਆਪਾਂ ਕੀਤਾ ਦੁਪਹਿਰੇ ਵਲੋਗ ਸ਼ੁਰੂ, ਹੈ ਨਾ। ਇੱਕ ਆਪਾਂ ਸ਼ੁੱਕਰਵਾਰ ਵਾਲੀ ਮਾਰਕੀਟ ਦਾ ਪਾਤਾ ਸੀ ਛੋਟਾ ਜਿਹਾ ਵੀਡੀਓ, ਛੋਟੀ ਜਿਹੀ ਵੀਡੀਓ ਪਾਤੀ ਸੀਗੀ ਮੈਂ, ਹੈ ਨਾ, ਕਿਉਂਕਿ ਪੂਰਾ ਵਲੋਗ ਨਾ ਜਿਸ ਤਰ੍ਹਾਂ ਆਪਾਂ ਸੋਚਦੇ ਹਾਂ ਵੀ ਘਰ ਦਾ ਵੀ ਵਿੱਚ ਹੀ ਮਾਰਕੀਟ ਦਾ, ਹੈ ਨਾ, ਮਾਰਕੀਟ ਦਾ ਹੀ ਅਲੱਗ ਹੀ ਮਜ਼ਾ ਸਹੀ ਹੈ ਨਾ ਘੁੰਮਣ ਦਾ। ਇਸ ਕਰਕੇ ਮੈਂ ਪਹਿਲਾਂ ਵੀਡੀਓ ਪਾਤੀ ਸੀਗੀ। ਅਤੇ ਹੁਣ ਮੈਂ ਦੁਪਹਿਰ ਦੇ ਥੋੜ੍ਹੇ ਬਹੁਤੇ ਜਿਹੜੇ ਭਾਂਡੇ ਨਾਲੋਂ ਨਾਲ ਹੁੰਦੇ ਖਾਣ ਪੀਣ ਵਾਲੇ ਉਹ, ਅਤੇ ਸਵੇਰੇ ਥੋੜ੍ਹਾ ਬਹੁਤਾ ਕੰਮ ਕੀਤਾ ਸੀ, ਜਿਵੇਂ ਡੱਬੇ ਡੁੱਬੇ ਜਿਹੜੇ ਖਾਲੀ ਹੁੰਦੇ ਨਾਲ ਦੀ ਨਾਲ ਹੀ ਮੈਂ ਮਾਂਜ ਕੇ ਸਵਾਰ ਕੇ ਰੱਖ ਦਿੰਦੀ ਹੁੰਦੀ ਹਾਂ। ਕਿਚਨ ਦਾ ਕੰਮ ਫਿਰ ਜ਼ਿਆਦਾ ਵੱਧਦਾ ਨਹੀਂ ਹੈਗਾ ਆਪਣਾ, ਹੈ ਨਾ। ਟਾਈਮ ਹੋ ਚੁੱਕਿਆ ਸਾਢੇ ਤਿੰਨ ਵਜੇ ਦਾ ਅਤੇ ਭੁੱਖ ਹੈ ਨਹੀਂ ਸੀਗੀ। ਮੈਂ ਕਿਹਾ ਚੱਲ ਅੱਜ ਨਾ ਆਪਾਂ ਸਬਜ਼ੀਆਂ ਵਗੈਰਾ ਪਾ ਕੇ ਖਿਚੜੀ ਬਣਾਉਂਦੇ ਹਾਂ। ਤਿਆਰੀ ਕਰਨੀ ਸ਼ੁਰੂ ਕਰਤੀ ਸੀਗੀ ਮੈਂ, ਫਿਰ ਕੀਤਾ ਕੈਮਰਾ ਔਨ। ਅਤੇ ਕਈ ਵਾਰ ਨਾ ਕੈਮਰਾ ਵੀ ਨਹੀਂ ਚੱਲਦਾ ਔਰ ਕਈ ਵਾਰ ਨਾ ਇਹ ਦੇਖਿਓ ਕਦੇ ਕਾਂਟੇ ਇੱਧਰ ਅੜੀ ਜਾਂਦੇ, ਕਦੇ ਉੱਧਰ ਅੜੀ ਜਾਂਦੇ। ਬੜੇ ਮੁਸ਼ਕਿਲ ਨਾਲ ਸੈੱਟ ਕਰਕੇ ਮੋਢੇ 'ਤੇ ਦੁਪੱਟਾ ਰੱਖ ਕੇ ਫਿਰ ਆਪਾਂ ਕੀਤੀ ਵੀਡੀਓ ਦੀ ਸ਼ੁਰੂਆਤ, ਠੀਕ ਹੈ। ਕੀ ਕਰੀਏ, ਹੈ ਨਾ, ਕੁਛ ਨਾ ਕੁਛ ਤਾਂ ਦੇਖਣਾ ਪੈਂਦਾ। ਅਗਰ ਆਈਂ ਮੂੰਹ ਸਿਰ ਜਾ ਲੈ ਕੇ ਵੀਡੀਓ 'ਚ ਆਉਂਦੇ ਫਿਰ ਵੀ ਅੱਛਾ ਨਹੀਂ ਲੱਗਦਾ, ਹੈ ਨਾ। ਸਾਰਾ ਦਿਨ ਤਾਂ ਘਰੇ ਜਿਵੇਂ ਮਰਜ਼ੀ ਆਪਾਂ ਰਹਿਣਾ ਹੁੰਦਾ ਸਿੰਪਲ ਜਿਹਾ ਮੰਨ ਕੇ, ਹੈ ਨਾ, ਚਾਹੇ ਲੋਅਰ ਟੀ ਸ਼ਰਟ ਪਾ ਕੇ। ਇਸ ਤਰ੍ਹਾਂ ਵਲੋਗ ਦੇ ਵਿੱਚ ਤੁਹਾਨੂੰ ਮਿਲਣ ਵਾਸਤੇ, ਤੁਹਾਡੇ ਕੋਲ ਪਹੁੰਚਣ ਲਈ, ਹੈ ਨਾ, ਥੋੜ੍ਹਾ ਬਹੁਤਾ ਤਿਆਰ ਸ਼ਿਆਰ ਵੀ ਹੋਣਾ ਪੈਂਦਾ ਹੈ ਨਾ। ਜ਼ਿਆਦਾ ਤਾਂ ਨਹੀਂ ਪਰ ਜਿੰਨਾ ਕੁ ਹੋ ਸਕਦਾ ਉਨਾ ਕੁ ਤਾਂ ਆਪਾਂ ਕਰਦੇ ਹੀ ਹਾਂ, ਹੈ ਨਾ।
ਤੇ ਅੱਜ ਮੈਂ ਗਾਣਾ ਗਾਈ ਜਾਂਦੀ ਹਾਂ, ਸੁੰਦਰ ਪਰੀਆਂ। ਕਈ ਵਾਰ ਨਾ ਮੂੰਹ ਤੇ ਚੜ੍ਹ ਜਾਂਦਾ ਗਾਣਾ, ਹਨਾ, ਸਹੀ ਹੈ ਨਾ? ਫਿਰ ਨਾ ਉਸ ਤੋਂ ਬਾਅਦ ਆਪਾਂ ਗੁਣਗੁਣਾਉਂਦੇ ਹੀ ਰਹਿੰਦੇ ਹਾਂ ਕੁਛ ਨਾ ਕੁਛ, ਕੁਛ ਨਾ ਕੁਛ, ਹਨਾ। ਅੱਜ ਦੁਪਹਿਰੇ ਇੰਨੀ ਗਰਮੀ ਸੀ, ਬਹੁਤ ਹੀ ਜ਼ਿਆਦਾ ਗਰਮੀ ਸੀ, ਐ ਗੁੰਮ ਹੋਇਆ ਪਿਆ ਸੀਗਾ ਜਿਵੇਂ ਗਰਮੀਆਂ ਦਾ ਮਹੀਨਾ ਹੁੰਦਾ। ਤੇ ਜੀਅ ਨਹੀਂ ਕਰ ਰਿਹਾ ਸੀ ਮੇਰੇ ਰੋਟੀ ਬਣਾਉਣ ਨੂੰ ਤੇ ਨਾ ਏਸੀ ਚਲਾਉਣ ਨੂੰ। ਏਸੀ ਚਲਾਉਂਦੇ ਹਾਂ ਤਾਂ ਠੰਡ ਲੱਗਣ ਲੱਗ ਜਾਂਦੀ ਹੈ, ਹਨਾ। ਫਿਰ ਮੈਂ ਕਿਹਾ ਮਨਾ ਉੱਠਣਾ ਤਾਂ ਪੈਣਾ। ਪਹਿਲਾਂ ਮੈਂ ਸੋਚਿਆ ਸੀਗਾ, ਇੱਥੇ ਮੈਂ ਸ਼ੋਰਟ ਵੀਡੀਓ ਬਣਾਈ ਸੀਗੀ। ਤੇ ਜਦੋਂ ਅਸੀਂ ਤਿਆਰ ਹੋ ਕੇ ਕੈਮਰੇ ਸਾਹਮਣੇ ਆ ਜਾਂਦੇ ਹਾਂ, ਚਾਹੇ ਥੋੜ੍ਹਾ ਬਹੁਤਾ ਹੁੰਦੇ ਹਾਂ, ਤੇ ਮੈਨੂੰ ਇਹ ਲੱਗਦਾ ਕਿ ਪਤਾ ਨਹੀਂ ਭਾਈ ਤਿਆਰ ਸ਼ਿਆਰ ਹੋ ਕੇ ਕਿਵੇਂ, ਹੈ ਨਾ, ਲੇਡੀਜ਼ ਰਹਿ ਲੈਂਦੀਆਂ, ਹੈ ਨਾ। ਤੇ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਨਹੀਂ, ਮਤਲਬ ਜਿਵੇਂ ਆਪਾਂ ਏਅਰਿੰਗ ਵਗੈਰਾ ਪਾ ਲਏ ਤਾਂ, ਜਿਵੇਂ ਲਿਪਸਟਿਕ ਤਾਂ ਮੈਂ ਹਜੇ ਬੰਦ ਹੀ ਕੀਤੀ ਹੋਈ ਹੈ, ਦਵਾਈਆਂ ਚੱਲ ਰਹੀਆਂ, ਤੇ ਕੱਜਲ ਕੁੱਜਲ ਪਾ ਲੈਂਦੇ, ਬਿੰਦੀ ਵਗੈਰਾ ਲਾ ਲੈਂਦੇ। ਕਹਿਣ ਦਾ ਹੀ ਮਤਲਬ ਹੈ ਬਸ ਇੰਨਾ ਕੁ ਤਿਆਰ ਹੋ ਜਾਈਏ ਕੈਮਰੇ ਸਾਹਮਣੇ ਆਉਣ ਲਈ, ਇੰਨਾ ਹੀ ਬਹੁਤ ਹੈ, ਹਨਾ। ਮਨ ਬਹੁਤ ਕਰਦਾ ਆਹ ਪਾ ਲਈਏ, ਉਹ ਪਾ ਲਈਏ, ਪਰ ਗਰਮੀ ਦੇ ਵਿੱਚ ਨਾ ਚੁੱਭਣ ਲੱਗ ਜਾਂਦਾ ਸਾਰਾ ਕੁਛ। ਸਹੀ ਕਹਿ ਰਹੀ ਹਾਂ ਨਾ ਮੈਂ? ਤੇ ਸਿੰਪਲ ਜਿਹਾ ਹੀ ਰਹਿਣਾ ਪਸੰਦ ਹੈ ਮੈਨੂੰ। ਵੈਸੇ ਵੀ ਮੈਂ ਸ਼ੁਰੂ ਤੋਂ ਇਸ ਤਰ੍ਹਾਂ ਹੀ ਰਹਿੰਦੀ ਹਾਂ ਜਿਵੇਂ ਮੈਂ ਹੁਣ ਤੁਹਾਨੂੰ ਦਿਖਦੀ ਹਾਂ। ਤੇ ਇਸ ਤਰ੍ਹਾਂ ਬਈ ਹੁਣ ਆਪਾਂ ਗਾਣੇ ਗੂਣੇ ਗਾ ਲਈਦੇ, ਆਪਦੇ ਸ਼ੌਂਕ ਪੂਰੇ ਕਰ ਲਈਦੇ ਆ, ਹਾਂ, ਸਹੀ ਹੈ ਨਾ? ਮੌਕਾ ਰੱਬ ਨੇ ਦਿੱਤਾ ਤੇ ਕਾਹਦੇ ਵਾਸਤੇ ਛੱਡੀਏ, ਹਨ? ਰੱਬ ਕਹਿੰਦਾ ਜੀ ਲੈ, ਇਹ ਪਲ ਕਲ ਕਾ ਤੇਰਾ ਕੋਈ ਪਤਾ ਨਹੀਂ ਹੈ, ਕੱਲ੍ਹ ਮੈਂ ਕਦੋਂ ਤੈਨੂੰ ਆਪਦੇ ਕੋਲ ਬੁਲਾਣਾ, ਹਨਾ? ਸਹੀ ਹੈ ਨਾ? ਤੇ ਕੱਲ੍ਹ ਨਾ ਫਰੈਂਡ ਦਾ ਫੋਨ ਆਇਆ, ਕਹਿ ਰਹੀ ਸੀਗੀ ਮੈਨੂੰ, ਕਹਿੰਦੀ ਮੇਰੇ ਕੋ तो ये भी नहीं पता मैं ये वाला करवा चौथ मना ला और अगले करवा चौथ में मैं होऊंगी कि नहीं। ਮੈਂ ਕਿਹਾ ਹਾਏ ਤੂੰ ਇੰਨਾ। ਸੋ ਇਹ ਚੀਜ਼ ਹੈ ਨਾ ਦਿਮਾਗ ਦੇ ਵਿੱਚ ਕਦੇ ਨਾ ਕਦੇ ਕਹਿੰਦੇ ਰੱਖਣੀ ਜ਼ਰੂਰ ਚਾਹੀਦੀ ਹੈ, ਹੈ ਨਾ, ਕਿਉਂਕਿ ਤਾਂ ਹੀ ਆਪਾਂ ਉਹ ਪਲ ਨੂੰ ਜੀ ਸਕਦੇ ਹਾਂ ਅਗਰ ਅਸੀਂ ਅੱਗੇ ਵਾਲਾ ਕੁਛ ਪਲ ਸੋਚੀਏ, ਹੈ ਨਾ। ਸੋਚਣਾ ਜ਼ਰੂਰ ਚਾਹੀਦਾ। ਇਹ ਨਹੀਂ ਹੈ ਕਿ ਪਿਛਲਾ ਹੀ ਬੀਤਿਆ ਆਪਾਂ ਸੋਚਦੇ ਰਹੀਏ, ਸਾਡੇ ਨਾਲ ਇਹ ਹੋਇਆ। ਅੱਗੋਂ ਦੇਖੋ, ਹੈ ਨਾ, ਅੱਗੇ ਕਿੰਨਾ ਕੁ ਟਾਈਮ ਹੈ ਸਾਡੇ ਕੋਲ। ਸੋ ਉਹ ਟਾਈਮ ਨੂੰ ਅੱਗੇ ਪਿੱਛੇ ਹੋ ਕੇ ਆਪਣਾ ਟਾਈਮ ਜੋ ਵੀ ਤੁਹਾਡਾ ਮਨ ਕਰਦਾ ਉਹ ਟਾਈਮ ਸਾਨੂੰ ਬਿਤਾਉਣਾ ਚਾਹੀਦਾ, ਹੈ ਨਾ। ਜ਼ਿੰਦਗੀ ਨਾ ਮਿਲੇਗੀ ਦੁਬਾਰਾ, ਜ਼ਿੰਦਗੀ ਦੁਬਾਰਾ ਨਹੀਂ ਮਿਲਣੀ ਹੈਗੀ, ਸਿਰਫ ਇੱਕ ਵਾਰੀ ਮਿਲਣੀ ਹੈ, ਹਨਾ। ਚਾਹੇ ਇਹਦੇ 'ਚ ਤੁਸੀਂ ਕਹਿੰਦੇ ਆ ਖਿਚੜੀ ਬਣਾ ਕੇ ਖਾ ਲਓ, ਚਾਹੇ ਪਨੀਰ ਬਣਾ ਕੇ ਖਾ ਲਓ। ਕਹਿਣ ਦਾ ਮਤਲਬ ਲਾਈਫ ਦੇ ਜਿਹੜੇ ਵੀ ਪਲ ਤੁਹਾਨੂੰ ਪਸੰਦ ਹੈ ਉਹ ਜੀ ਲਓ, ਹੈ ਨਾ। ਬਾਕੀ ਰਹੀ ਪੈਸਿਆਂ ਦੀ ਗੱਲ, ਹੈ ਨਾ, ਪੈਸਿਆਂ ਦਾ ਕੀ ਹੈ, ਅੱਜ ਹੈ ਕੱਲ੍ਹ ਆ ਜਾਣਗੇ, ਹੈ ਨਾ। ਅੱਜ ਹੈ ਤੇ ਕੱਲ੍ਹ ਨਾ ਵੀ ਹੋਣਗੇ ਸਾਡੇ ਕੋਲ। ਦੋਨਾਂ ਪਾਸੇ ਚੱਲਣਾ ਚਾਹੀਦਾ ਸਾਨੂੰ, ਹੈ ਨਾ। ਇਹ ਚੀਜ਼ਾਂ ਤਾਂ ਕਹਿੰਦੇ ਆ ਆਪਣੇ ਆਪ ਹੀ ਵਕਤ ਸਿਖਾ ਦਿੰਦਾ, ਅਸੀਂ ਥੋੜ੍ਹੀ ਸਿੱਖਦੇ ਹਾਂ, ਹੈ ਨਾ। ਇਹ ਆਪਣੇ ਆਪ ਹੀ ਵਕਤ ਸਿਖਾ ਦਿੰਦਾ। ਮਾੜਾ ਚੰਗਾ ਵਕਤ ਸਾਡੇ ਸਾਹਮਣੇ, ਹੈ ਨਾ, ਸਾਡਾ ਕਹਿੰਦੇ ਨਾ ਇੱਕ ਹੌਸਲਾ ਬਣ ਕੇ ਸਾਡਾ ਹੌਸਲਾ ਮਜ਼ਬੂਤ ਕਰਨ ਵਾਸਤੇ ਆਉਂਦਾ ਕਿ ਸਾਡੇ ਵਾਸਤੇ ਕੀ ਅੱਛਾ ਕੀ ਮਾੜਾ। ਕਈ ਵਾਰ ਮੈਂ ਸੋਚਦੀ ਹਾਂ, ਹਾਏ ਹੁਣ ਜਿਵੇਂ ਤਿੰਨ ਚਾਰ ਦਿਨਾਂ ਦਾ ਮੇਰਾ ਮਨ ਇੰਨਾ ਅਪਸੈਟ ਰਹਿੰਦਾ ਬਹੁਤ ਹੀ ਜ਼ਿਆਦਾ, ਪਰ ਫਿਰ ਵੀ ਹੈ ਨਾ ਕੈਮਰੇ ਸਾਹਮਣੇ ਸਾਨੂੰ ਸਹੀ ਰਹਿਣਾ ਪੈਂਦਾ, ਹੈ ਨਾ। ਤੇ ਪਿੱਛੋਂ ਕੀ ਮੇਰੇ ਮਨ ਦੇ ਵਿੱਚ ਚੱਲਦਾ ਤੁਹਾਨੂੰ ਥੋੜ੍ਹੀ ਮੈਂ ਦੱਸਦੀ ਹੁੰਦੀ ਹਾਂ ਸਾਰਾ ਕੁਛ, ਹੈ ਨਾ।
ਪਰ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਲਾਈਵ ਦੇ ਵਿੱਚ ਆਉਂਦੇ ਹਾਂ, ਉਹ ਸਾਰਾ ਕੁਝ ਸਾਡਾ ਹੈ ਨਾ ਚਿਹਰਾ ਦੱਸ ਦਿੰਦਾ ਹੈ। ਸੋ ਕਹਿੰਦੇ ਨਾ, ਜਿਹੜੇ ਚਾਰ ਪਲ ਜ਼ਿੰਦਗੀ ਦੇ ਪਰਮਾਤਮਾ ਨੇ ਸਾਨੂੰ ਜੀਣ ਵਾਸਤੇ ਦਿੱਤੇ ਆ, ਚਾਹੇ ਸਾਡੇ ਬਾਰੇ ਕੋਈ ਬੁਰਾ ਕਹਿੰਦਾ, ਮਾੜਾ ਚੰਗਾ ਕਹਿੰਦਾ, ਮਾੜਾ ਕਹਿੰਦਾ, ਅਤੇ ਉਹ ਚੁੱਪ ਕਰਕੇ ਕਹਿੰਦੇ ਨਾ ਇੱਧਰੋਂ ਸੁਣ ਕੇ ਇੱਧਰੋਂ ਕੱਢੋ। ਹੁਣ ਕੱਲ੍ਹ ਮੈਂ ਸ਼ੋਰਟ ਵੀਡੀਓ ਪਾਈ ਸੀ ਹੈ ਨਾ, ਕੀ ਸਾਡੇ ਬਾਰੇ ਕੋਈ ਸੋਚਦਾ, ਕੀ ਨਹੀਂ ਸੋਚਦਾ, ਅਤੇ ਇੱਕ ਮੈਸੇਜ ਆਇਆ ਸੀਗਾ ਮੇਰੀ ਭੈਣ ਦਾ, ਕਹਿੰਦੇ ਕੱਲ੍ਹ ਦਾ ਕੀ ਮਤਲਬ ਹੈ। ਮਤਲਬ ਇੱਕ ਮੈਸੇਜ ਹੁੰਦਾ ਛੋਟਾ ਜਿਹਾ ਵੀਡੀਓ 'ਚ, ਇਹ ਨਹੀਂ ਹੁੰਦਾ ਕਿ ਸਾਡੇ ਨਾਲ ਕੁਛ ਚੱਲ ਰਿਹਾ, ਅਸੀਂ ਤਾਂ ਉਹ ਚੀਜ਼ਾਂ ਬੋਲ ਰਹੇ ਹਾਂ, ਸਾਨੂੰ ਕੁਛ ਕਹਿ ਰਿਹਾ ਤਾਂ ਬੋਲ ਰਹੇ ਹਾਂ ਨਾ, ਐਸਾ ਕੁਛ ਨਹੀਂ ਹੁੰਦਾ। ਬਸ ਇਸ ਤਰ੍ਹਾਂ ਹੁੰਦਾ ਜਿਹੜਾ ਪਲ ਪਰਮਾਤਮਾ ਦੇਖਣ ਨੂੰ ਦਿੰਦਾ ਜਾਂ ਫਿਰ ਸੁਣਨ ਨੂੰ ਕੁਛ ਮਿਲਦਾ ਜਾਂ ਫਿਰ ਅਸੀਂ ਸੁਣਦੇ ਹਾਂ, ਕਿਸੇ ਦੀ ਵੀ ਗੱਲ ਸੁਣਦੇ ਹਾਂ ਹੈ ਨਾ, ਅਤੇ ਛੋਟਾ ਜਿਹਾ ਮੈਸੇਜ ਸਾਨੂੰ ਇੱਕ ਦੂਜੇ ਲਈ, ਜੇ ਆਪਾਂ ਫੋਨ 'ਤੇ ਗੱਲਾਂ ਕਰਦੇ ਹਾਂ, ਉਵੇਂ ਹੀ ਵਲੋਗ ਦਾ ਕੰਮ ਹੈਗਾ ਉਹ ਹੈ ਨਾ, ਉਵੇਂ ਹੀ ਵੀਡੀਓ ਦਾ ਕੰਮ ਹੈਗਾ। ਅਤੇ ਇਹ ਦੇਖੋ ਖਿਚੜੀ ਬਣ ਚੁੱਕੀ ਹੈ। ਇੱਥੇ ਮੈਂ ਗਲਤੀ ਕੀ ਕੀਤੀ ਤੁਹਾਨੂੰ ਮੈਂ ਦੱਸਿਆ ਨਹੀਂ। ਇੱਥੇ ਮੈਂ ਇਹ ਗਲਤੀ ਕੀਤੀ, ਇਹਦੇ ਵਿੱਚ ਮੈਂ ਅਰਹਰ ਦੀ ਦਾਲ ਪਾ ਤੀ। ਅਤੇ ਪਹਿਲਾਂ ਮੈਂ ਜੀਰੇ ਦਾ ਤੜਕਾ ਲਾ ਕੇ ਅਤੇ ਸਾਬਤ ਮੂੰਗੀ ਦਾਲ ਅਤੇ ਥੋੜ੍ਹੇ ਜਿਹੇ ਚੌਲ ਪਾਏ ਸੀ। ਉੱਦਣ ਇੰਨੀ ਸਵਾਦ ਬਣੀ, ਮੂੰਹੋਂ ਨਹੀਂ ਬੋਲੀ। ਅੱਜ ਮੈਂ ਅਰਹਰ ਦੀ ਦਾਲ ਵੀ ਇੱਕ ਮੁੱਠੀ ਪਾ ਤੀ ਭਾਈ, ਉਹਦੇ ਨਾਲ ਬਕ ਬਕੀ ਬੇਸੁਆਦੀ ਬਣ ਗਈ ਖਿਚੜੀ। ਬੇਸੁਆਦੀ ਇਹ ਨਹੀਂ ਹੈ, ਮਤਲਬ ਇੱਕ ਨਾ ਸਾਂਬਰ ਦਾ ਜਿਹੜਾ ਹੁੰਦਾ ਹੈ ਨਾ ਫਲੇਵਰ, ਉਹ ਸਾਂਬਰ ਦੀ ਦਾਲ ਦੇ ਵਿੱਚ ਹੀ ਅੱਛਾ। ਇਹਦੇ 'ਚ ਹੋਰ ਕੋਈ ਦਾਲ ਮਿਕਸ ਕਰ ਲੈਂਦੀ ਨਾ ਵਧੀਆ ਸੀ, ਪਰ ਉਹ ਖੁੱਲ੍ਹਿਆ ਪਿਆ ਸੀ ਪੈਕਟ। ਮੈਂ ਕਿਹਾ ਚੱਲ ਉਹਦੇ 'ਚ ਜਿਵੇਂ ਚਾਵਲਾਂ ਵਾਲੇ ਡੱਬੇ 'ਚ ਮੈਂ ਦੋਨੋਂ ਪੈਕਟ ਥੋੜ੍ਹੇ ਥੋੜ੍ਹੇ ਖੋਲ੍ਹ ਕੇ ਨਾ ਉਹਦੇ ਵਿੱਚ ਹੀ ਰੱਖਤੇ ਸੀਗੇ। ਅਤੇ ਵੈਸੇ ਇਹ ਨਹੀਂ ਕਿ ਖਰਾਬ ਬਣੀ ਹੈ ਜਾਂ ਕੁਛ ਹੈ। ਸਬਜ਼ੀਆਂ ਵਗੈਰਾ ਪਾਈਆਂ, ਸ਼ਿਮਲਾ ਮਿਰਚ ਪਾਈ ਹੈ, ਪਿਆਜ਼ ਹੈ ਨਾ ਅਤੇ ਗਾਜਰ ਸਭ ਕੁਛ ਪਾਇਆ। ਮੈਂ ਜੀਰੇ ਤੋਂ ਤੜਕਾ ਲਾਇਆ, ਦੇਸੀ ਘਿਓ ਪਾਇਆ, ਅਤੇ ਪਰ ਇਸ ਤਰ੍ਹਾਂ ਹਲਕਾ ਜਿਹਾ ਜਿਹੜਾ ਫਲੇਵਰ ਸੀ ਨਾ, ਉਹ ਨਹੀਂ ਅੱਛਾ ਲੱਗ ਰਿਹਾ ਸੀ। ਅਤੇ ਅੱਜ ਜ਼ਿਆਦਾ ਲੰਬੀ ਵੀਡੀਓ ਨਾ ਕਰਦੇ ਹੋਏ ਛੋਟੀ ਜਿਹੀ ਆਪਾਂ ਵੀਡੀਓ ਬਣਾਈ ਹੈ। ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਹੈ। ਅਗਰ ਵੀਡੀਓ ਪਹਿਲੀ ਵਾਰ ਦੇਖੀ ਹੈ ਭਾਈ, ਚੈਨਲ ਨੂੰ ਜ਼ਰੂਰ ਦਿਲ ਤੋਂ ਰਿਕੁਐਸਟ ਹੈ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਬਾਏ ਬਾਏ। ਕੱਲ੍ਹ ਨੂੰ ਫੇਰ ਮਿਲਦੇ ਇੱਕ ਨਵੀਂ ਵੀਡੀਓ ਲੈ ਕੇ। ਉਨੀ ਦੇਰ ਵਾਸਤੇ ਬਾਏ ਬਾਏ।